ਮੋਟੂ ਟੱਲਾ ਮੁਰਦਾਬਾਦ।
ਸਾਡੇ ਜਿਹੜੇ ਸਾਥੀ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ 28 ਤਰੀਕ ਨੂੰ ਅਸੀਂ ਜੋ ਕਿਲੋਮੀਟਰ ਬੱਸਾਂ ਦਾ ਟੈਂਡਰ ਸਰਕਾਰ ਲੈ ਕੇ ਆਈ ਸੀ, ਜੋ ਕਿ ਮਹਿਕਮੇ ਦਾ ਨਿੱਜੀਕਰਨ ਆ, ਕਿਉਂਕਿ ਇਹ ਸਰਕਾਰ ਜਦੋਂ ਤੋਂ ਸੱਤਾ ਦੇ ਵਿੱਚ ਆਈ ਆਗੀ, ਪਹਿਲਾਂ ਇਹਨਾਂ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਵੀ ਅਸੀਂ ਜਿੰਨੇ ਵੀ ਮੁਲਾਜ਼ਮ ਨੇਗੇ ਉਹਨਾਂ ਨੂੰ ਪੱਕੇ ਕਰਾਂਗੇ, ਰੈਗੂਲਰ ਕਰਾਂਗੇ, ਜਿਹੜੇ ਵਿਭਾਗ ਨੇ ਉਹਨਾਂ ਨੂੰ ਅਸੀਂ ਵੱਧ ਮੁਨਾਫੇ ਵੱਲ ਲੈ ਕੇ ਜਾਵਾਂਗੇ, ਵੀ ਜਿਵੇਂ ਕਿ ਕਿਲੋਮੀਟਰ ਬੱਸਾਂ ਅਸੀਂ ਨਹੀਂ ਪਾਵਾਂਗੇ। ਜਾਂ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਵੀ ਜੋ ਕੱਚਾ ਸੌਦਾ ਮੈਂ ਪੰਜਾਬ ਦੇ ਵਿੱਚੋਂ ਕੱਚਾ ਸੌਦਾ ਮੈਂ ਖਤਮ ਕਰੂੰਗਾ। ਜਿਹੜੇ ਸਾਡੇ ਮੇਨ ਆਗੂ ਸੀਗੇ, ਜਿਵੇਂ ਕਿ ਮੈਨੂੰ ਸਵੇਰੇ ਘਰੋਂ 4 ਵਜੇ ਡਿਟੇਨ ਕਰ ਲਿਆ ਸੀ ਪੁਲਿਸ ਨੇ, ਅਰੈਸਟ ਕਰਕੇ ਲੈ ਗਏ ਸੀਗੇ। ਇਸ ਤਰ੍ਹਾਂ ਹੀ ਸਾਡੇ ਪੰਜਾਬ ਦੇ ਜਿੰਨੇ ਵੀ 29 ਡਿਪੂ, 29 ਆਗੂ ਸੀਗੇ, ਮੇਨ ਆਗੂ ਸੀਗੇ, ਉਹਨਾਂ ਸਾਰੇ ਸਾਥੀਆਂ ਨੂੰ ਨਜ਼ਰਬੰਦ ਥਾਣਿਆਂ 'ਚ ਕਰ ਲਿਆ। ਫਿਰ ਉਹ ਜੋ ਇੱਥੇ ਵਰਤਾਰਾ ਵਰਤਿਆ, ਉਹ ਸਭ ਤੁਸੀਂ ਨੇ ਮੀਡੀਆ ਨੇ ਵੀ ਰਿਕਾਰਡ ਕੀਤਾ, ਪ੍ਰਸ਼ਾਸਨ ਨੇ ਵੀ ਦੇਖਿਆ, ਆਮ ਲੋਕਾਂ ਨੇ ਵੀ ਦੇਖਿਆ ਵੀ ਉਹ ਕਿੱਦਾਂ ਧੱਕਾ ਸਾਡੇ ਨਾਲ ਹੋਇਆ, ਸਾਡੇ ਸਾਥੀਆਂ ਨੂੰ ਕੁੱਟਿਆ ਗਿਆ, ਬੱਸਾਂ ਤੋਂ ਥੱਲੇ ਸਿੱਟਿਆ ਗਿਆ, ਬਾਲ ਪੁੱਟੇ ਗਏ ਪਟਿਆਲੇ, ਕਿੱਦਾਂ ਧੂ ਧੂ ਕੇ ਕੁੱਟਿਆ। ਜਿਵੇਂ ਆ ਹੁਣ ਗੇਟ ਰੈਲੀ ਚੱਲ ਰਹੀ ਆ, ਸਿਰਫ ਇਦਾਂ ਮਕਸਦ ਸੀ ਸਾਡਾ, ਇਦਾਂ ਅਸੀਂ ਗੇਟ ਰੈਲੀ ਕਰਨੀ ਸੀ 2 ਘੰਟਿਆਂ ਦੀ। ਸਰਕਾਰ ਮੰਗਾਂ ਹੱਲ ਕਰਨ ਵਾਲੇ ਪਾਸੇ ਤਾਂ ਆ ਨਹੀਂ ਰਹੀ, ਉਲਟਾ ਸਾਡੇ ਤੇ ਜੋ ਪਰਚੇ ਦੇ ਕੇ, ਨਜਾਇਜ਼ ਪਰਚੇ ਪਾ ਕੇ ਸਾਡੇ ਸਾਥੀ ਅੰਦਰ ਕੀਤੇ ਹੋਏ ਨੇ, ਉਹਨਾਂ ਨੂੰ ਰਿਹਾ ਕਰਾਉਣ ਲਈ ਸਾਨੂੰ ਸੰਘਰਸ਼ ਕਰਨਾ ਪਿਆ। ਕਿੱਥੇ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀਗੇ।
ਵੀਰ ਜੀ, ਉਸ ਦੀ ਗੱਲ ਕੀਤੀ ਜਾਵੇ, ਪੁਲਿਸ ਦਾ ਵੀ ਕਹਿਣਾ ਸੀ ਕਿ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ, ਠੀਕ ਹੈ, ਲੇਕਿਨ ਤੁਸੀਂ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜ ਕੇ ਖੜੇ ਸੀ। ਉਹ ਕਹਿੰਦੇ ਅਸੀਂ ਤਾਂ ਵੀ ਉਹਨਾਂ ਤੋਂ ਬੋਤਲਾਂ ਲੈਣ ਹੀ ਗਏ ਸੀਗੇ ਕਿ ਕਿਤੇ ਨਾ ਕਿਤੇ ਕੋਈ ਦੁਰਘਟਨਾ ਨਾ ਵਾਪਰ ਜਾਵੇ, ਕਿਉਂਕਿ ਇਸ ਦਾ ਸਾਰਾ ਜ਼ਿੰਮੇਵਾਰ ਹੈ ਜੋ ਪ੍ਰਸ਼ਾਸਨ ਹੁੰਦਾ, ਜੇ ਕੋਈ ਕਿਸੇ ਨੂੰ ਅੱਗ ਲੱਗ ਜਾਂਦੀ।
ਦੇਖੋ ਜੀ, ਆਪਾਂ ਇਹ ਗੱਲ ਮੰਨਦੇ ਆ, ਮੈਂ ਪਹਿਲਾਂ ਵੀ ਇਹ ਗੱਲ ਕਹਿ ਕੇ ਹਟਿਆ ਵੀ ਜਦੋਂ ਵੀ ਪੁਲਿਸ, ਮੰਨ ਲਾ ਧਰਨੇ 'ਚ ਪੁਲਿਸ ਦੀ ਡਿਊਟੀ ਲੱਗਦੀ ਆ, ਉਹਦੇ ਪੁਲਿਸ ਸੁਰੱਖਿਆ ਲਈ ਲਾਈ ਜਾਂਦੀ ਹੈਗੀ, ਨਾ ਕਿ ਪੁਲਿਸ ਕੋਈ ਅਤਿਆਚਾਰ ਕਰਨ ਲਈ ਲਾਈ ਜਾਂਦੀ ਆ, ਇਹ ਅਸੀਂ ਮੰਨਦੇ ਆ। ਪਰ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਵੀ ਜਦੋਂ ਧਰਨੇ ਦੇ ਵਿੱਚ ਮੇਨ ਆਗੂ ਹੀ ਨਹੀਂ ਰਹੇ, ਧਰਨਾ ਲੀਡਰਲੈਸ ਹੋ ਗਿਆ, ਉਹਨਾਂ ਨੂੰ ਸਮਝ ਹੀ ਨਹੀਂ ਸੀ ਇੰਨਾ ਹੀ ਵੀ ਉਹ ਕੀ ਕਰਨ। ਉਹਨਾਂ ਨੂੰ ਇਦਾਂ ਹੋ ਗਿਆ ਵੀ ਅਸੀਂ ਪੁਲਿਸ ਨੂੰ ਸ਼ਾਇਦ ਡਰਾ ਲਾਂਗੇ।
Jan Hetaishi, TRP नहीं, भरोसा आपका।
ਅੱਜ ਸੰਗਰੂਰ ਵਿਖੇ ਪੀਆਰਟੀਸੀ ਅਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਗੇਟ ਰੈਲੀ ਕੀਤੀ ਹੋਈ ਹੈ। ਉਹਨਾਂ ਦੀਆਂ ਕੀ ਮੰਗਾਂ ਨੇ, ਜਾਣਦੇ ਆਪਾਂ ਉਹਨਾਂ ਤੋਂ ਕਿ ਗੇਟ ਰੈਲੀ ਕਦੋਂ ਤੱਕ ਜਾਰੀ ਰਹੇਗੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਮੈਂ ਸੂਬਾ ਆਗੂ ਸੰਗਰੂਰ ਡਿਪੂ ਤੋਂ ਹਾਂ।
ਅੱਜ ਤੁਸੀਂ ਗੇਟ ਰੈਲੀ ਕਰ ਰਹੇ ਹੋ, ਕੀ ਮੰਗਾਂ ਨੇ ਆਪਣੀਆਂ?
ਦੇਖੋ ਜੀ, ਸੰਘਰਸ਼ ਸਾਡਾ ਪਹਿਲਾਂ ਵੀ ਚੱਲਦਾ ਸੀਗਾ ਤੇ ਹੁਣ ਵੀ ਅਸੀਂ ਸੰਘਰਸ਼ ਕਰ ਰਹੇ ਹਾਂਗੇ। ਅੱਜ ਦਾ ਜੋ ਸਾਡੀ ਗੇਟ ਰੈਲੀ ਕਰਨ ਦਾ ਮਕਸਦ ਹੈਗਾ, ਸਾਡੇ ਜਿਹੜੇ ਸਾਥੀ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ 28 ਤਰੀਕ ਨੂੰ ਅਸੀਂ ਜੋ ਕਿਲੋਮੀਟਰ ਬੱਸਾਂ ਦਾ ਟੈਂਡਰ ਸਰਕਾਰ ਲੈ ਕੇ ਆਈ ਸੀ, ਜੋ ਕਿ ਮਹਿਕਮੇ ਦਾ ਨਿੱਜੀਕਰਨ ਆ, ਕਿਉਂਕਿ ਇਹ ਸਰਕਾਰ ਜਦੋਂ ਤੋਂ ਸੱਤਾ ਦੇ ਵਿੱਚ ਆਈ ਆ ਗਈ, ਪਹਿਲਾਂ ਇਹਨਾਂ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਵੀ ਅਸੀਂ ਜਿੰਨੇ ਵੀ ਮੁਲਾਜ਼ਮ ਨੇਗੇ ਉਹਨਾਂ ਨੂੰ ਪੱਕੇ ਕਰਾਂਗੇ, ਰੈਗੂਲਰ ਕਰਾਂਗੇ, ਜਿਹੜੇ ਵਿਭਾਗ ਨੇ ਉਹਨਾਂ ਨੂੰ ਅਸੀਂ ਵੱਧ ਮੁਨਾਫੇ ਵੱਲ ਲੈ ਕੇ ਜਾਵਾਂਗੇ, ਵੀ ਜਿਵੇਂ ਕਿ ਕਿਲੋਮੀਟਰ ਬੱਸਾਂ ਅਸੀਂ ਨਹੀਂ ਪਾਵਾਂਗੇ। ਜਾਂ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਵੀ ਜੋ ਕੱਚਾ ਸ਼ਬਦ ਆ ਮੈਂ ਪੰਜਾਬ ਦੇ ਵਿੱਚੋਂ ਕੱਚਾ ਸ਼ਬਦ ਮੈਂ ਖਤਮ ਕਰੂੰਗਾ। ਸੋ ਉਹਨੂੰ ਲੈ ਕੇ ਜਦੋਂ ਹੀ 28 ਤਰੀਕ ਨੂੰ ਟੈਂਡਰ ਸੀ ਸਾਡੀ, ਜਿਵੇਂ ਅੱਜ ਅਸੀਂ ਗੇਟ ਰੈਲੀ ਕਰ ਰਹੇ ਹਾਂ ਸ਼ਾਂਤਮਈ ਢੰਗ ਦੇ ਨਾਲ, ਉਸੇ ਤਰ੍ਹਾਂ ਹੀ ਸਾਡੀ ਉਸ 28 ਨਵੰਬਰ ਨੂੰ ਸਾਡੀ ਗੇਟ ਰੈਲੀ ਸੀਗੀ। ਪਰ ਸਰਕਾਰ ਨੇ ਪਲਾਨ ਕੀ ਬਣਾਇਆ, ਜਿਹੜੇ ਸਾਡੇ ਮੇਨ ਆਗੂ ਸੀਗੇ, ਜਿਵੇਂ ਕਿ ਮੈਨੂੰ ਸਵੇਰੇ ਘਰੋਂ 4 ਵਜੇ ਡਿਟੇਨ ਕਰ ਲਿਆ ਸੀ ਪੁਲਿਸ ਨੇ, ਅਰੈਸਟ ਕਰਕੇ ਲੈ ਗਏ ਸੀਗੇ। ਇਸ ਤਰ੍ਹਾਂ ਹੀ ਸਾਡੇ ਪੰਜਾਬ ਦੇ ਜਿੰਨੇ ਵੀ 29 ਡਿਪੂ, 29 ਆਗੂ ਸੀਗੇ, ਮੇਨ ਆਗੂ ਸੀਗੇ, ਉਹਨਾਂ ਸਾਰੇ ਸਾਥੀਆਂ ਨੂੰ ਨਜ਼ਰਬੰਦ ਥਾਣਿਆਂ 'ਚ ਕਰ ਲਿਆ। ਤੇ ਜੇ ਪਿੱਛੇ ਰਹਿ ਗਏ ਸਾਡੇ ਦੂਜੇ ਵਰਕਰ, ਆਮ ਵਰਕਰ ਰਹਿ ਗਏ, ਜਿਨ੍ਹਾਂ ਨੇ ਕੀ ਇੱਥੇ ਜਦੋਂ ਉਹਨਾਂ ਨੂੰ ਪਤਾ ਚੱਲਿਆ ਵੀ ਸਾਡੇ ਜੋ ਆਗੂ ਨੇ ਉਹਨਾਂ ਨੂੰ ਡਿਟੇਨ ਕਰ ਲਿਆ, ਕਿਉਂਕਿ ਆਗੂ ਨੇ ਜਿਹੜੇ ਹਿਸਾਬ ਨਾਲ ਤਾਂ ਧਰਨਾ ਚਲਾਉਣਾ ਹੁੰਦਾ ਗਾ ਜਾਂ ਆਪਣੀ ਸੋਚ ਸਮਝ ਨਾਲ ਚਲਾਉਣਾ ਹੁੰਦਾ ਗਾ, ਉਹ ਆਗੂ ਨੇ ਸੇਧ ਦੇਣੀ ਹੁੰਦੀ ਆ। ਜਦੋਂ ਕੋਈ ਦੂਜੇ ਵਰਕਰ ਰਹਿ ਜਾਂਦੇ ਆ ਪਿੱਛੇ ਜਾਂ ਕੋਈ ਛੋਟਾ ਆਗੂ ਰਹਿ ਜਾਂਦਾ, ਉਹਨੂੰ ਉਹਨਾਂ ਨਹੀਂ ਪਤਾ ਹੁੰਦਾ ਵੀ ਧਰਨਾ ਕਿਵੇਂ ਚਲਾਉਣਾ। ਫਿਰ ਉਹ ਜੋ ਇੱਥੇ ਵਰਤਾਰਾ ਵਰਤਿਆ ਉਹ ਸਭ ਤੁਸੀਂ ਨੇ ਮੀਡੀਆ ਨੇ ਵੀ ਰਿਕਾਰਡ ਕੀਤਾ, ਪ੍ਰਸ਼ਾਸਨ ਨੇ ਵੀ ਦੇਖਿਆ, ਆਮ ਲੋਕਾਂ ਨੇ ਵੀ ਦੇਖਿਆ ਵੀ ਉਹ ਕਿੱਦਾਂ ਧੱਕਾ ਸਾਡੇ ਨਾਲ ਹੋਇਆ, ਸਾਡੇ ਸਾਥੀਆਂ ਨੂੰ ਕੁੱਟਿਆ ਗਿਆ, ਬੱਸਾਂ ਤੋਂ ਥੱਲੇ ਸਿੱਟਿਆ ਗਿਆ, ਬਾਲ ਪੁੱਟੇ ਗਏ ਪਟਿਆਲੇ, ਕਿੱਦਾਂ ਧੂ ਧੂ ਕੇ ਕੁੱਟਿਆ। ਉਹ ਸਾਡਾ ਕੋਈ ਮਕਸਦ ਨਹੀਂ ਸੀਗਾ ਵੀ ਅਸੀਂ ਕਿਸੇ ਦੀ ਜਾਨ ਲੈਣੀ ਆ ਜਾਂ ਕਿਸੇ ਤੇ ਅਸੀਂ ਤੇਲ ਪਾਉਣਾ ਗਾ। ਜਿਵੇਂ ਆਹ ਹੁਣ ਗੇਟ ਰੈਲੀ ਚੱਲ ਰਹੀ ਆ, ਸਿਰਫ ਇੱਦਾਂ ਮਕਸਦ ਸੀ ਸਾਡਾ, ਇੱਦਾਂ ਅਸੀਂ ਗੇਟ ਰੈਲੀ ਕਰਨੀ ਸੀ 2 ਘੰਟਿਆਂ ਦੀ। ਪਰ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਉਹ ਗੇਟ ਰੈਲੀ ਨੂੰ ਕਿਵੇਂ ਧਰਨੇ ਦੇ ਰੂਪ 'ਚ ਬਦਲਿਆ, ਕਿੱਦਾਂ ਇੱਥੇ ਪ੍ਰੋਟੈਸਟ ਹੋਇਆ। ਉਹ ਸਾਥੀਆਂ ਦਾ ਕੋਈ ਮੰਤਵ ਨਹੀਂ ਸੀਗਾ ਕਿਸੇ ਨੂੰ ਵੀ ਜਾਂ ਕੋਈ ਪੁਲਿਸ ਮੁਲਾਜ਼ਮ ਦਾ ਨੁਕਸਾਨ ਕਰਦਾ ਜਾਂ ਉਹਨਾਂ ਨੂੰ ਆਪ ਨੂੰ ਹੀ ਉਹਨਾਂ ਦਾ ਨੁਕਸਾਨ ਹੋ ਸਕਦਾ ਸੀ, ਜੋ ਕਿ ਉਹਨਾਂ ਕੋਲ ਪੈਟਰੋਲ ਦੀਆਂ ਬੋਤਲਾਂ ਸੀਗੀਆਂ। ਠੀਕ ਹੈ ਜੀ, ਵੀ ਇਹ ਸਰਾਸਰ ਧੱਕਾ ਸਰਕਾਰ ਦਾ ਸਾਡੇ ਨਾਲ ਜੋ ਕੀਤਾ ਗਿਆ, ਕਿਉਂਕਿ ਸਰਕਾਰ ਮੰਗਾਂ ਹੱਲ ਕਰਨ ਵਾਲੇ ਪਾਸੇ ਤਾਂ ਆ ਨਹੀਂ ਰਹੀ, ਉਲਟਾ ਸਾਡੇ ਤੇ ਜੋ ਪਰਚੇ ਦੇ ਕੇ ਨਜਾਇਜ਼ ਪਰਚੇ ਪਾ ਕੇ ਸਾਡੇ ਸਾਥੀ ਅੰਦਰ ਕੀਤੇ ਹੋਏ ਨੇ, ਉਹਨਾਂ ਨੂੰ ਰਿਹਾ ਕਰਾਉਣ ਲਈ ਸਾਨੂੰ ਸੰਘਰਸ਼ ਕਰਨਾ ਪਿਆ। ਕਿੱਥੇ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀਗੇ।
ਵੀਰ ਜੀ, ਉਸ ਨੇ ਗੱਲ ਕੀਤੀ ਜਾਵੇ, ਪੁਲਿਸ ਦਾ ਵੀ ਕਹਿਣਾ ਸੀ ਕਿ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ, ਠੀਕ ਹੈ, ਲੇਕਿਨ ਤੁਸੀਂ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜ ਕੇ ਖੜ੍ਹੇ ਸੀ। ਉਹ ਕਹਿੰਦੇ ਅਸੀਂ ਤਾਂ ਵੀ ਉਹਨਾਂ ਤੋਂ ਬੋਤਲਾਂ ਲੈਣ ਗਏ ਸੀਗੇ ਕਿ ਕਿਤੇ ਨਾ ਕਿਤੇ ਕੋਈ ਦੁਰਘਟਨਾ ਨਾ ਵਾਪਰ ਜਾਵੇ, ਕਿਉਂਕਿ ਇਸ ਦਾ ਸਾਰਾ ਜ਼ਿੰਮੇਵਾਰ ਹੈ ਜੋ ਪ੍ਰਸ਼ਾਸਨ ਹੁੰਦਾ, ਜੇ ਕੋਈ ਕਿਸੇ ਨੂੰ ਅੱਗ ਲੱਗ ਜਾਂਦੀ।
ਦੇਖੋ ਜੀ, ਆਪਾਂ ਇਹ ਗੱਲ ਮੰਨਦੇ ਹਾਂ, ਮੈਂ ਪਹਿਲਾਂ ਵੀ ਇਹ ਗੱਲ ਕਹਿ ਕੇ ਹਟਿਆ ਵੀ ਜਦੋਂ ਵੀ ਪੁਲਿਸ ਮੰਨ ਲਾ ਧਰਨੇ 'ਚ ਪੁਲਿਸ ਦੀ ਡਿਊਟੀ ਲੱਗਦੀ ਆ, ਉਹਦੇ ਪੁਲਿਸ ਸੁਰੱਖਿਆ ਲਈ ਲਾਈ ਜਾਂਦੀ ਆ ਕਿ ਨਾ ਕਿ ਪੁਲਿਸ ਕੋਈ ਅੱਤਿਆਚਾਰ ਕਰਨ ਲਈ ਲਾਈ ਜਾਂਦੀ ਆ, ਇਹ ਅਸੀਂ ਮੰਨਦੇ ਹਾਂ। ਪਰ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਵੀ ਜਦੋਂ ਧਰਨੇ ਦੇ ਵਿੱਚ ਮੇਨ ਆਗੂ ਹੀ ਨਹੀਂ ਰਹੇ, ਧਰਨਾ ਲੀਡਰਲੈਸ ਹੋ ਗਿਆ, ਉਹਨਾਂ ਨੂੰ ਸਮਝ ਹੀ ਨਹੀਂ ਸੀ ਇੰਨਾ ਹੀ ਵੀ ਉਹ ਕੀ ਕਰਨ। ਉਹਨਾਂ ਨੂੰ ਇੱਦਾਂ ਹੋ ਗਿਆ ਵੀ ਅਸੀਂ ਪੁਲਿਸ ਨੂੰ ਸ਼ਾਇਦ ਡਰਾ ਲਾਂਗੇ। ਇੱਦਾਂ ਮੈਂ ਤੁਹਾਡੀ ਗੱਲ ਮੰਨਦੇ ਹਾਂ ਜੀ, ਅਸੀਂ ਮੰਨਦੇ ਹਾਂ ਗੱਲ, ਪਰ ਉਹਨਾਂ ਦਾ ਕੋਈ ਮੰਤਵ ਨਹੀਂ ਸੀਗਾ ਵੀ ਅਸੀਂ ਪੁਲਿਸ ਦੇ ਉੱਪਰ ਪੈਟਰੋਲ ਪਾਈਏ।
ਪੁਲਿਸ ਦੇ ਉੱਪਰ ਵੀ ਉਹਨਾਂ ਨੇ ਸਿੱਟਿਆ ਨੇ ਬਾਲਟੀਆਂ, ਪੈਟਰੋਲ ਦੀਆਂ।
ਉਹਨਾਂ ਨੇ ਕੋਈ ਇੱਦਾਂ ਦਾ ਮਕਸਦ ਨਹੀਂ ਸੀਗਾ।
ਵੀ ਪੈਟਰੋਲ ਅਸੀਂ ਪੁਲਿਸ ਨੂੰ ਪਾਈਏ, ਪਰ ਉਹ ਸਿਰਫ ਉਹਨਾਂ ਨੇ ਜੋ ਕਰਨਾ, ਉਹਨਾਂ ਨੂੰ ਸਿਰਫ ਮਕਸਦ ਇਹ ਸੀ ਵੀ ਅਸੀਂ ਆਪਣਾ ਧਰਨਾ ਕਾਮਯਾਬ ਕਰੀਏ, ਹੋਰ ਇਦਾਂ ਦੀ ਕੋਈ ਗੱਲ ਨਹੀਂ ਸੀਗੀ।
ਦੇਖੋ ਜੀ, ਜਿਵੇਂ ਤੁਸੀਂ ਪੈਟਰੋਲ ਦੀ ਗੱਲ ਕਰਦੇ ਹੋ ਵੀ ਸਾਥੀਆਂ ਕੋਲੇ ਪੈਟਰੋਲ ਦੀਆਂ ਬੋਤਲਾਂ ਸੀਆਂ, ਉਹਦਾ ਕਾਰਨ ਕੀ ਸੀਗਾ, ਬੋਤਲਾਂ ਕਿਉਂ ਚੱਕਣੀਆਂ ਪਈਆਂ? ਕਿਉਂਕਿ ਜਿਉਂ ਹੀ ਸਾਡੀਆਂ ਸਵੇਰੇ ਗੱਡੀਆਂ 4:50 ਸਟਾਰਟ ਹੁੰਦੀਆਂ ਨੇ, ਉਹ ਗੱਡੀਆਂ ਸਾਡੇ ਡਰਾਈਵਰ ਕੰਡਕਟਰ ਸਟਾਫ ਨੇ ਵੀ ਸਾਡੇ ਆਗੂ ਚੱਕ ਲਏ ਤੇ ਉਹਨਾਂ ਨੇ ਗੱਡੀਆਂ ਸਾਈਡ ਤੇ ਲਾ ਕੇ ਵੀ ਅਸੀਂ ਸਾਡੀ ਇਸ ਤੋਂ ਬਾਅਦ ਹੜਤਾਲ ਸਟਾਰਟ ਆ। ਦੋ ਦੋ ਚਾਰ ਚਾਰ ਆਗੂਆਂ ਨੂੰ ਜਾਂ ਵਰਕਰਾਂ ਨੂੰ ਇਹਨਾਂ ਨੇ ਚੱਕ ਚੱਕ ਕੇ ਹਿਰਾਸਤ ਲੈ ਲਿਆ। ਉਸ ਤੋਂ ਬਾਅਦ ਜੇ ਵਰਕਰਾਂ ਨੇ ਕਿਹਾ ਵੀ ਬੱਸ ਸਟੈਂਡ ਦੇ ਵਿੱਚ ਸਾਨੂੰ ਚੱਕਿਆ ਜਾ ਰਿਹਾ, ਅਸੀਂ ਸਾਈਡਾਂ ਤੇ ਰੁਕ ਜਾਈਏ, ਚਾਹੇ ਇੱਧਰ ਸੁਨਾਮੀ ਗੇਟ ਲਾ ਲਓ ਜਾਂ ਸ਼ਹਿਰ ਦੇ ਬਾਹਰ ਗੱਡੀਆਂ ਰੋਕੀਆਂ, ਤਾਂ ਉਹਨਾਂ ਵਰਕਰਾਂ ਨੂੰ ਵੀ ਚੱਕ ਕੇ ਹਿਰਾਸਤ ਦੇ ਵਿੱਚ ਲਿਆ ਗਿਆ। ਉਸ ਤੋਂ ਬਾਅਦ ਅਗਲੀ ਕਾਰਵਾਈ ਦੇਖੀ ਤਾਂ ਪਟਿਆਲੇ ਦੇ ਵਿੱਚ ਕਿਵੇਂ ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ, ਪੱਗਾਂ ਲਾਹੀਆਂ ਗਈਆਂ, ਪੈਂਟਾਂ ਉਤਾਰੀਆਂ ਗਈਆਂ, ਕੁੱਟਮਾਰ ਕੀਤੀ ਗਈ। ਤੇ ਉਹਨਾਂ ਕਾਰਨਾਂ ਕਰਕੇ ਕਿਤੇ ਨਾ ਕਿਤੇ ਇੱਥੇ ਵੀ ਜਦੋਂ ਪ੍ਰਸ਼ਾਸਨ ਵੱਲੋਂ ਭਾਰੀ ਸੰਖਿਆ ਦੇ ਵਿੱਚ ਫੋਰਸ ਲਿਆਂਦੀ ਗਈ ਤੇ ਨਾਲ ਪਾਣੀ ਦੀਆਂ ਬੁਛਾਰਾਂ ਕਰਨ ਦਾ ਇੰਤਜ਼ਾਮ ਕੀਤਾ ਗਿਆ, ਤਾਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਕਿਤੇ ਨਾ ਕਿਤੇ ਵਰਕਰਾਂ ਕੋਲੇ ਹੋਰ ਕੋਈ ਸੁਝਾਅ ਨਹੀਂ ਰਿਹਾ ਵੀ ਸਾਡੇ ਨਾਲ ਵੀ ਇਸ ਤਰ੍ਹਾਂ ਦੀ ਕੁੱਟਮਾਰ ਹੋ ਸਕਦੀ ਆ, ਕਿਉਂ ਨਾ ਅਸੀਂ ਸਰਕਾਰ ਜਾਂ ਪ੍ਰਸ਼ਾਸਨ ਨੂੰ ਪੈਟਰੋਲ ਦੀਆਂ ਬੋਤਲਾਂ ਨਾਲ ਡਰਾ ਸਕੀਏ। ਦੇਖੋ ਜੀ, ਤੁਹਾਨੂੰ ਪਤਾ ਹੀ ਆ ਉਸ ਤੋਂ ਬਾਅਦ ਕੀ ਰੂਪਰੇਖਾ ਹੋਈ ਉਰੇ ਦੀ, ਕੀ ਅੰਜਾਮ ਪ੍ਰਸ਼ਾਸਨ ਦੁਆਰਾ ਕੁੱਟਮਾਰ ਹੋਈ। ਤੇ ਜਿਵੇਂ ਕਿ ਇੱਥੇ ਕੁਝ ਸਾਡੇ ਵਰਕਰ ਸਾਥੀਆਂ ਨੇ ਵੀ ਵੀਡੀਓ ਬਣਾਈਆਂ ਨੇ ਤੇ ਆਪਣਾ ਪ੍ਰੈਸ ਪੱਤਰਕਾਰ ਵੀਰ ਆਏ ਹੋਏ ਸੀ, ਉਹ ਵੀ ਵੀਡੀਓ ਬਣਾ ਰਹੇ ਸੀ, ਤਾਂ ਉਹਨਾਂ ਦੇ ਧੱਕੇ ਨਾਲ ਫੋਨ ਖੋਹੇ ਗਏ, ਉਹਨਾਂ ਦੇ ਕੈਮਰਿਆਂ ਦੀ ਭੰਨ ਤੋੜ ਗਈ, ਇੱਕ ਪੱਤਰਕਾਰ ਭਾਈਚਾਰੇ ਦੇ ਥੱਪੜ ਵੀ ਲੱਗਿਆ ਸੀ, ਉਹ ਵੀ ਪ੍ਰੈਸ ਦੇ ਵਿੱਚ ਕਾਫੀ ਚੀਜ਼ ਆਈ ਸੀ। ਯਾਨੀ ਕਿ ਉਰੇ ਸਰਕਾਰ ਦੇ ਕਹਿਣ ਤੇ ਬਹੁਤ ਜ਼ਿਆਦਾ ਧੱਕੇਸ਼ਾਹੀ ਸੰਗਰੂਰ ਦੇ ਵਿੱਚ ਹੋਈ ਤੇ ਉਸ ਤੋਂ ਬਾਅਦ ਸਾਡੇ ਸਾਥੀਆਂ ਨੂੰ ਤਕਰੀਬਨ 42 43 ਸਾਥੀ ਸਾਡੇ ਹਿਰਾਸਤ ਕਰ ਲਏ ਗਏ, ਜਿਨ੍ਹਾਂ ਦੇ ਵਿੱਚ 751 ਦੇ ਪਰਚੇ ਵਾਲੇ ਸੀ ਤੇ 307 ਦੇ ਪਰਚੇ ਵਾਲੇ ਸੀ। ਤੇ ਜਿਵੇਂ ਕਿ ਸਾਡੀ 5 ਦਿਨ ਦੀ ਹੜਤਾਲ ਚੱਲੀ ਸੀ, ਉਸ ਤੋਂ ਬਾਅਦ ਟਰਾਂਸਪੋਰਟ ਮੰਤਰੀ ਜੀ ਨਾਲ ਸਾਡੀ ਮੀਟਿੰਗ ਹੋਈ ਸੀ, ਜਿੱਥੇ ਟਰਾਂਸਪੋਰਟ ਮੰਤਰੀ ਜੀ ਨਾਲ ਹੜਤਾਲ ਇਸ ਸਹਿਮਤੀ ਤੇ ਚੱਕੀ ਗਈ ਵੀ ਸਾਡੇ ਜਿਹੜੇ ਵੀ ਸਾਥੀਆਂ ਤੇ ਪਰਚੇ ਹੋਏ ਨੇ ਉਹ ਤੁਰੰਤ ਰੱਦ ਕਰਕੇ ਉਹਨਾਂ ਨੂੰ ਡਿਊਟੀਆਂ ਤੇ ਪਾਇਆ ਜਾਊਗਾ। ਉਹਦੇ ਸਿਲਸਿਲੇ ਵਿੱਚ 751 ਵਾਲੇ ਸਾਥੀ ਤਾਂ ਸਾਡੇ ਬਾਹਰ ਕੀਤੇ ਗਏ, ਪਰੰਤੂ ਜਿਹੜੇ ਇਹਨਾਂ ਨੇ ਕਿਹਾ ਸੀ 72 ਘੰਟਿਆਂ ਦੇ ਵਿੱਚ ਅਸੀਂ ਸਾਰੇ ਜਿੰਨੇ ਵੀ ਤੁਹਾਡੇ ਸਾਥੀ ਜੇਲ੍ਹਾਂ ਵਿੱਚ ਬੰਦ ਕੀਤੇ ਨੇ ਉਹਨਾਂ ਨੂੰ ਬਾਹਰ ਕੱਢਾਂਗੇ, ਰਿਹਾ ਕੀਤੇ ਜਾਣਗੇ, ਸਾਰੇ ਪਰਚੇ ਰੱਦ ਕੀਤੇ ਜਾਣਗੇ। ਪਰੰਤੂ ਸਰਕਾਰ ਤੇ ਮੰਤਰੀ ਆਪਣੇ ਵਾਅਦਿਆਂ ਤੋਂ ਮੁੱਕਰੇ ਨੇ। ਇਹ ਗੱਲ ਪ੍ਰੈਸ ਦੇ ਵਿੱਚ ਵੀ ਉਹਨਾਂ ਨੇ ਕੀਤੀ ਆ, ਲਾਈਵ ਡਿਬੇਟ ਦੇ ਵਿੱਚ ਰੱਖਿਆ ਸੀ ਵੀ ਅਸੀਂ ਉਹਨਾਂ ਨੂੰ ਮਤਲਬ ਰਿਹਾ ਕਰਾਂਗੇ।
ਜੇ ਰਿਹਾ ਨਹੀਂ ਕਰਦੇ ਹੁਣ ਅਗਲਾ ਐਕਸ਼ਨ ਕੀ ਹੋਊਗਾ? ਅੱਜ ਦੀ ਰੈਲੀ ਹੈ।
ਦੇਖੋ, ਅੱਜ ਦੀ ਰੈਲੀ ਦੇ ਵਿੱਚ ਅਸੀਂ ਇਹੀ ਗੱਲ ਰੱਖ ਰਹੇ ਹਾਂ ਵੀ ਅੱਜ ਅਸੀਂ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਜੇ ਸਾਡੇ ਸਾਥੀ ਰਿਹਾ ਨਾ ਕੀਤੇ ਗਏ ਤਾਂ 9 ਤਰੀਕ ਨੂੰ ਸਾਡਾ ਉਰੇ ਵਿਸ਼ਾਲ ਕਨਵੈਨਸ਼ਨ ਅਸੀਂ ਕਰਨ ਜਾ ਰਹੇ ਹਾਂ। ਸਾਰੇ ਡਿਪੂਆਂ ਦੇ ਵਿੱਚੋਂ 25 25 30 ਆਗੂ ਵਰਕਰ ਆ ਰਹੇ ਹਨ ਤੇ ਨਾਲ ਹੀ ਕਿਸਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਅਤੇ ਵੱਖ-ਵੱਖ ਜਥੇਬੰਦੀਆਂ ਸਾਡੇ ਉਸ ਕਨਵੈਨਸ਼ਨ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਜੇ ਕਿਤੇ ਨਾ ਕਿਤੇ ਪ੍ਰਸ਼ਾਸਨ ਜਾਂ ਸਰਕਾਰ ਦੁਆਰਾ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਅਸੀਂ 9 ਤਰੀਕ ਨੂੰ ਇੱਕ ਵਿਸ਼ਾਲ ਜੋ ਧਰਨਾ ਜਾਂ ਹੜਤਾਲ ਦਾ ਰੂਪ ਉੱਥੋਂ ਐਲਾਨ ਕਰ ਸਕਦੇ ਹਾਂ।
ਜੀ ਬਿਲਕੁਲ, ਸਾਡਾ ਵੀਰ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਜੇ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਅਗਲੀ ਜੋ ਰੂਪ ਰੇਖਾ ਹੈ ਉਹ ਹੋਰ ਵੀ ਤਿੱਖੀ ਹੋਵੇਗੀ। ਹਾਂਜੀ ਵੀਰ ਜੀ।
ਇੱਕ ਨਾ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਰਨੀ ਚਾਹੁੰਦਾ ਵੀ ਜਦੋਂ ਸਾਡਾ ਸੰਘਰਸ਼ ਚੱਲ ਰਿਹਾ ਸੀਗਾ, 28 ਤਰੀਕ ਨੂੰ ਜਦੋਂ ਸਾਨੂੰ ਘਰਾਂ ਤੋਂ ਚੱਕ ਲਿਆ ਗਿਆ, ਤਾਂ ਜੋ ਵੀ ਇੱਥੇ ਘਟਨਾ ਵਾਪਰੀ ਆ, ਉਹ ਘਟਨਾ ਤਾਂ ਵਾਪਰੀ ਆ ਕਿ ਧਰਨਾ ਸੀ ਉਹ ਲੀਡਰਲੈਸ ਸੀਗਾ। ਅਗਰ ਸਰਕਾਰ ਇਹ ਕੰਮ ਨਾ ਕਰਦੀ, ਆਗੂਆਂ ਨੂੰ ਘਰਾਂ ਚੋਂ ਨਾ ਚੱਕਦੀ, ਤਾਂ ਧਰਨੇ ਦੀ ਰੂਪਰੇਖਾ ਜੋ ਅਸੀਂ ਨੇ ਆਪਦੇ ਹਿਸਾਬ ਨਾਲ ਚਲਾਉਣੀ ਸੀਗੀ। ਬਾਕੀ ਸਾਡੀ ਸਰਕਾਰ ਨਾਲ ਉਦੋਂ ਸਹਿਮਤੀ ਬਣੀ ਸੀਗੀ 5 ਤਰੀਕ ਨੂੰ ਜਿੱਦਣ ਮੀਟਿੰਗ, 2 ਤਰੀਕ ਨੂੰ ਜਿੱਦਣ ਮੀਟਿੰਗ ਹੋਈ ਆ, ਟਰਾਂਸਪੋਰਟ ਮੰਤਰੀ ਨਾਲ ਸਾਡੇ ਆਗੂਆਂ ਦੀ ਮੀਟਿੰਗ ਹੋਈ ਆ, ਉਸ ਤੋਂ ਬਾਅਦ ਸਾਡੀ ਹੜਤਾਲ ਖੁੱਲੀ ਆ ਤੇ ਉਹਨਾਂ ਨੇ ਇਹ ਕਹਿ ਕੇ ਹੜਤਾਲ ਖੁਲਾਈ ਸੀ ਵੀ ਜਿਵੇਂ ਜਿਵੇਂ ਤੁਸੀਂ ਡਿਪੂ ਚਲਾਓਗੇ ਉਵੇਂ ਉਵੇਂ ਤੁਹਾਡੇ ਬੰਦੇ ਬਾਹਰ ਆਈ ਜਾਣਗੇ। ਪਰ ਉਹਨਾਂ ਨੇ 751 ਵਾਲੇ ਸਾਥੀ ਛੱਡਤੇ, ਪਟਿਆਲੇ ਵਾਲੇ ਸਾਥੀ ਵੀ 307 ਵਾਲੇ ਉਹਨਾਂ ਨੇ 20 ਦਿਨਾਂ ਪਹਿਲਾਂ ਰਿਹਾ ਕੀਤੇ ਨੇ, ਪਰ ਸੰਗਰੂਰ ਵਾਲੇ ਜੋ ਸਾਡੇ 10 ਸਾਥੀ ਨੇ ਉਹ ਹਲੇ ਜੇਲ੍ਹਾਂ ਦੇ ਵਿੱਚ ਅੰਦਰ ਨੇ। ਸਾਡੀ ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾਡੇ ਨਾਲ ਜਿੱਦਾਂ ਵਾਅਦਾ ਕੀਤਾ ਸੀ ਟਰਾਂਸਪੋਰਟ ਮੰਤਰੀ ਸਾਹਿਬ ਨੇ, ਉਹ ਆਪਦਾ ਵਾਅਦਾ ਪੂਰਾ ਕਰਕੇ ਸਾਡੇ ਸਾਥੀਆਂ ਨੂੰ ਬਾਹਰ ਕਰਕੇ ਪਰਚੇ ਰੱਦ ਕਰੇ।
ਜੀ ਬਿਲਕੁਲ, ਜੋ ਸੰਗਰੂਰ ਵਾਲੇ ਸਾਥੀ ਹਨ ਉਹਨਾਂ ਨੂੰ ਹਲੇ ਤੱਕ ਰਿਹਾ ਨਹੀਂ ਕੀਤਾ ਜਾ ਰਿਹਾ। ਇਹਨਾਂ ਦਾ ਕਹਿਣਾ ਹੈ ਕਿ ਟਰਾਂਸਪੋਰਟ ਮੰਤਰੀ ਨਾਲ ਜਦੋਂ ਗੱਲ ਹੋਈ ਸੀਗੀ ਤਾਂ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਜਾਵੇਗਾ। ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਸਾਡੇ ਲੀਡਰਾਂ ਨੂੰ ਘਰੋਂ ਚੱਕ ਲਿਆ ਸੀ, ਉਹਨਾਂ ਨੂੰ ਡਿਟੇਨ ਕਰ ਲਿਆ ਸੀ, ਤਾਂ ਜੋ ਇੱਥੇ ਵਰਕਰ ਹਨ ਉਹ ਲੀਡਰ ਤੋਂ ਵਾਂਝੇ ਰਹਿ ਗਏ ਸਨ, ਜਿਸ ਕਾਰਨ ਇਹ ਸਾਰਾ ਹਾਦਸਾ ਹੋਇਆ। ਅਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਉਹਨਾਂ ਚਿਰ ਸੰਘਰਸ਼ ਕਰਦੇ ਰਹਾਂਗੇ ਜਿੰਨਾ ਚਿਰ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਤੇ ਸੰਗਰੂਰ ਵਾਲੇ ਸਾਥੀ ਹਨ ਜੋ 10 ਸਾਥੀ ਹਨ, ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਹੋਇਆ ਹੈ ਤੇ ਉਹਨਾਂ ਦੀ ਰਿਹਾਈ ਦੇ ਵਾਸਤੇ ਅੱਜ ਇਹ ਉਰੇ ਪ੍ਰੋਟੈਸਟ ਕਰ ਰਹੇ ਹਨ। ਅਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਉਹਨੂੰ ਰਿਹਾ ਨਾ ਕੀਤਾ ਗਿਆ ਤਾਂ 9 ਤਰੀਕ ਨੂੰ ਸੰਘਰਸ਼ ਇਸ ਤੋਂ ਵੀ ਤਿੱਖਾ ਹੋਵੇਗਾ, ਜਿਸ ਦਾ ਜ਼ਿੰਮੇਵਾਰ ਜੋ ਹੈ ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰ ਹੋਵੇਗੀ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.